ਵੀਰ ਜੀ, ਮੈਂ ਕਿਸੇ ਗੱਲੋਂ ਤੁਹਾਨੂੰ ਮਜਬੂਰ ਨਹੀਂ ਕਰਦੀ। ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਆਪਣੇ ਬੱਚਿਆਂ ਨੂੰ ਕਿੰਨਾ ਕੁ ਪਿਆਰ ਕਰਦੇ ਹੋ? ਉਹਨਾਂ ਤੋਂ ਦੂਰ ਰਹਿਣ ਦਾ ਸੋਚ ਸਕਦੇ ਹੋ?
ਨਾ ਭਾਬੀ, ਮੈਂ ਆਪਣੇ ਬੱਚਿਆਂ ਤੋਂ ਇੱਕ ਸਕਿੰਟ ਵੀ ਦੂਰ ਨਹੀਂ ਰਹਿ ਸਕਦਾ।
ਨਾ ਦੇਖ ਛੋਟੇ ਵੀਰ, ਆ ਗਈ ਨਾ ਗੱਲ ਉਹੀ। ਤੂੰ ਆਪਣੇ ਬੱਚਿਆਂ ਤੋਂ ਇੱਕ ਸਕਿੰਟ ਵੀ ਦੂਰ ਨਹੀਂ ਰਹਿ ਸਕਦਾ, ਫਿਰ ਆਪਣੇ ਮਾਸੀ ਜਿਹੜੀ ਆ ਉਹ ਆਪਣੇ ਬੱਚਿਆਂ ਤੋਂ ਕਿਵੇਂ ਦੂਰ ਰਹਿ ਸਕਦੀ ਆ?
ਵੀਰ ਜੀ, ਮਾਂ-ਬਾਪ ਤਾਂ ਰੱਬ ਦਾ ਦਿੱਤਾ ਉਹ ਤੋਹਫਾ ਨੇ ਜੋ ਆਪਣੀ ਜ਼ਿੰਦਗੀ ਵਿੱਚ ਰੱਬ ਦੀ ਕਮੀ ਨੂੰ ਵੀ ਪੂਰਾ ਕਰਦੇ ਨੇ। ਇਸੇ ਲਈ ਜਿਨ੍ਹਾਂ ਦੇ ਮਾਂ-ਪਿਓ ਹੈਗੇ ਆ ਨਾ, ਮੈਂ ਤਾਂ ਸਾਰਿਆਂ ਨੂੰ ਇਹੀ ਗੱਲ ਕਹਿੰਦੀ ਆ, ਰੱਬ ਨੂੰ ਮਨਾਓ ਚਾਹੇ ਨਾ ਮਨਾਓ, ਪਰ ਆਪਣੇ ਮਾਂ-ਪਿਓ ਨੂੰ ਤਾਂ ਸਾਂਭ ਕੇ ਰੱਖੋ।
ਹੈਲੋ, ਹਾਂ ਅਜੇ। ਉਹ ਯਾਰ ਇੱਦਾਂ ਥੋੜ੍ਹੀ ਹੁੰਦਾ ਵਾ, ਦੁਕਾਨ ਦਾ ਸਮਾਨ ਇੱਦਾਂ ਕਦੀ ਇੱਧਰ ਉੱਧਰ ਹੋਇਆ ਵਾ? ਇੰਨੀ ਦੇਰ ਆਪਾਂ ਨੂੰ ਕੰਮ ਕਰਦਿਆਂ ਨੂੰ ਹੋ ਗਏ। ਤੂੰ ਯਾਰ ਧਿਆਨ ਨਾਲ ਦੇਖ, ਹਾਰਡ ਡਿਸਕ ਉੱਥੇ ਹੀ ਪਈ ਹੋਣੀ ਆ ਅਲਮਾਰੀ ਦੇ ਵਿੱਚ ਹੀ। ਉਹ ਯਾਰ ਮੈਂ ਤੇਰੀ ਗੱਲ ਸਮਝਦਾ, ਤੂੰ ਸਾਰਾ ਕੁਛ ਦੇਖ ਲਿਆ ਵਾ। ਚੱਲ ਫਿਰ ਤੂੰ ਐਂ ਕਰ, ਆਪਣੇ ਕੋਲ ਨਵੀਆਂ ਪਈਆਂ ਨਾ ਹਾਰਡ ਡਿਸਕਾਂ, ਹਾਂ ਤੂੰ ਇਹਨਾਂ 'ਚੋਂ ਇੱਕ ਹਾਰਡ ਡਿਸਕ ਉਹਨਾਂ ਦੇ ਲਾ ਕੇ ਆ ਅਤੇ ਉਹਨਾਂ ਦਾ ਕੰਮ ਚਲਾ ਪਹਿਲਾਂ। ਹਾਂ, ਮੇਰੀ ਜਦੋਂ ਉੱਥੋਂ ਨਿਕਲਣ ਲੱਗੇਗਾ ਮੇਰੀ ਉਹਨਾਂ ਨਾਲ ਗੱਲ ਕਰਾ ਦੀ ਵੀ ਮੇਰਾ ਕੰਮ ਹੋ ਗਿਆ। ਚੱਲ ਠੀਕ ਆ।
ਲੈ ਬਈ, ਕੰਮ ਵੀ ਨਿਬੜ ਗਿਆ। ਅੱਜ ਘਰੇ ਸ਼ਾਂਤੀ ਵੀ ਕਿੰਨੀ ਆ। ਆ ਮਾਸੀ ਗਈ, ਮਾਸੀ ਦੇ ਤਾਂ ਪਵਾੜੇ ਹੀ ਨਹੀਂ ਖਤਮ ਹੁੰਦੇ ਕਿਤੇ। ਚੱਲ ਮਜ਼ਾ ਆ ਗਿਆ। ਨਾ ਹੁਣ ਕੌਣ ਆ ਗਿਆ? ਆ ਦਰਵਾਜ਼ਾ ਕਿੰਨੇ ਖੜਕਾਇਆ?
ਕੀ ਗੱਲ ਭਾਬੀ, ਕੋਈ ਦਿਖਦਾ ਨਹੀਂ, ਕਿੱਥੇ ਨੇ ਸਾਰੇ?
ਘਰੇ ਹੀ ਨੇ, ਜਾਣਾ ਕਿੱਥੇ ਆ? ਮੈਂ ਬੁਲਾਉਂਦੀ ਹੁਣੇ, ਮੰਮੀ ਨੂੰ ਵੀ ਬੁਲਾਉਂਦੀ ਆ ਤੇ ਇਹ ਵੀ ਘਰੇ ਹੀ ਆ ਸਗੋਂ।
ਮਾਮਾ ਜੀ, ਸਤਿ ਸ਼੍ਰੀ ਅਕਾਲ ਮਾਮਾ ਜੀ। ਹੋਰ ਜੋਤੀ ਠੀਕ ਆ?
ਹਾਂ ਵਧੀਆ ਭਾਬੀ, ਤੁਸੀਂ ਸੁਣਾਓ? ਠੀਕ ਹੋ?
ਬਸ ਵਧੀਆ, ਠੀਕ ਠਾਕ।
ਹੋਰ ਜੰਨਤ ਠੀਕ ਆ? ਤੇ ਜੌਬ ਤੁਹਾਡੀ ਕਿਵੇਂ ਚੱਲੀ ਜਾਂਦੀ?
ਜੰਨਤ ਵੀ ਬਹੁਤ ਵਧੀਆ। ਜੌਬ ਵਧੀਆ ਚੱਲੀ ਜਾਂਦੀ ਆ। ਤੂੰ ਉਹ ਛੱਡ, ਤੂੰ ਦੱਸ, ਤੂੰ ਠੀਕ ਆ?
ਹਾਂ ਭਾਬੀ, ਮੈਂ ਠੀਕ ਹਾਂ, ਬਹੁਤ ਵਧੀਆ। ਭਾਬੀ ਹੁਣ ਤਾਂ ਠੀਕ ਹੋਣਾ ਹੀ ਪੈਣਾ, ਕਿੰਨੀ ਕੁ ਦੇਰ ਸੱਚਾਈ ਤੋਂ ਭੱਜ ਲਾਂਗੇ, ਸੱਚ ਤਾਂ ਕਬੂਲ ਕਰਨਾ ਹੀ ਪੈਣਾ ਨਾ ਇੱਕ ਦਿਨ।
ਇਹ ਤਾਂ ਹੈ ਜੋਤੀ, ਕੋਈ ਨਹੀਂ, ਰੱਬ ਇਹਦਾ ਵੀ ਕੋਈ ਹੱਲ ਲੱਭੂਗਾ। ਚਲ ਤੁਸੀਂ ਬੈਠੋ, ਮੈਂ ਨਾ ਪਾਣੀ ਲੈ ਕੇ ਆਈ।
ਜੋਤੀ ਪੁੱਤ ਵੇਖਿਆ, ਦੋਵੇਂ ਨੌਵਾਂ ਇੱਕ ਘਰ ਦੀਆਂ ਨੇ, ਕਿੰਨਾ ਫਰਕ ਆ ਦੋਵਾਂ ਵਿੱਚ।
ਵੀਰੇ ਤੁਸੀਂ ਅਚਾਨਕ? ਜੋਤੀ, ਫੋਨ ਤਾਂ ਕਰ ਦਿੰਦੀ ਮਾਂ ਨੂੰ ਕਮ ਸੇ ਕਮ ਵੀ ਮੈਂ ਆਉਣ ਲੱਗੀ ਆ।
ਚਲੋ ਮੰਮੀ ਬੈਠੋ ਤਾਂ ਸਹੀ, ਆਉਂਦੇ ਹੀ ਸਵਾਲ ਜਵਾਬ ਸ਼ੁਰੂ ਕਰਤੇ ਤੁਸੀਂ ਤਾਂ।
ਮੈਂ ਹੀ ਜੋਤੀ ਨੂੰ ਮਨਾ ਕੀਤਾ ਸੀਗਾ ਭੈਣੇ, ਵੀ ਵੇਖਦੇ ਆ ਤੇਰੀ ਮਾਂ ਨੂੰ ਤੈਨੂੰ ਵੇਖ ਕੇ ਕਿੰਨੀ ਕੁ ਖੁਸ਼ੀ ਹੁੰਦੀ ਹੈ।
ਲੈ, ਇਹ ਕਿਵੇਂ ਹੋ ਸਕਦਾ ਵਾ? ਧੀ ਘਰੇ ਆਈ ਹੋਵੇ ਤੇ ਮਾਂ ਨੂੰ ਖੁਸ਼ੀ ਨਾ ਹੋਵੇ।
ਸਤਿ ਸ੍ਰੀ ਅਕਾਲ ਮਾਮਾ ਜੀ, ਕੀ ਹਾਲ ਆ ਜੀ? ਠੀਕ ਹੋ?
ਠੀਕ ਠਾਕ।
ਤੁਸੀਂ ਮੈਨੂੰ ਫੋਨ ਕਰ ਦੇਣਾ ਸੀ, ਮੈਂ ਤੁਹਾਨੂੰ ਲੈ ਆਉਣਾ ਸੀ ਜਾ ਕੇ, ਤੁਸੀਂ ਐਵੇਂ ਇੰਨੀ ਖੇਚਲ ਕਰ ਲਈ।
ਤੇਰਾ ਮਾਮਾ ਅਜੇ ਇੰਨਾ ਵੀ ਬੁੜਾ ਨਹੀਂ ਹੈਗਾ ਜਿੰਨਾ ਤੂੰ ਸੋਚਦਾ ਹੈ। ਕਿਉਂ ਭੈਣੇ? ਇਹਦੇ ਨਾਲੋਂ ਮੈਂ ਜਵਾਨ ਅਜੇ।
ਹੋਰ ਜੋਤੀ, ਠੀਕ ਠਾਕ?
ਹਾਂਜੀ, ਵਧੀਆ।
ਪਾਤਾ ਪਾਣੀ?
ਹਾਂਜੀ।
ਮਾਮਾ ਜੀ ਉਹਨਾਂ ਨੂੰ ਦੇਣ ਚੱਲੀ? ਲਿਆ ਮੈਂ ਦੇ ਆਨੀ ਆ, ਤੂੰ ਹੋਰ ਕੁਝ ਕਰ ਲੈ, ਦੇਖ ਲੈ। ਆ ਲਓ ਮਾਮਾ ਜੀ, ਪਾਣੀ ਪੀ ਲਓ। ਲੈ ਜੋਤੀ, ਪਾਣੀ ਪਾਣੀ।
ਹੋਰ ਵੀਰੇ, ਤੂੰ ਸੁਣਾ, ਸਿਹਤ ਠੀਕ ਰਹਿੰਦੀ ਆ ਹੁਣ ਤੇਰੀ? ਨਾਲੇ ਭਾਬੀ ਠੀਕ ਆ? ਉਹਨੂੰ ਵੀ ਨਾਲ ਲੈ ਆਉਂਦਾ।
ਭੈਣੇ, ਮੈਂ ਤਾਂ ਇੱਥੇ ਜ਼ਰੂਰੀ ਕੰਮ ਆਇਆ ਸੀਗਾ, ਤੇਰੀ ਭਾਬੀ ਨੂੰ ਮੈਂ ਲਿਆ ਨਾ ਸਕਿਆ, ਮੈਂ ਤਾਂ ਜੋਤੀ ਨੂੰ ਨਾਲ ਲੈ ਕੇ ਆ ਗਿਆ।
ਹੋਰ ਮਾਮਾ ਜੀ, ਇੰਨਾ ਕਿਹੜਾ ਤੁਹਾਨੂੰ ਜ਼ਰੂਰੀ ਕੰਮ ਪੈ ਗਿਆ, ਤੁਸੀਂ ਮਾਮੇ ਨੂੰ ਨਾਲ ਹੀ ਨਹੀਂ ਲੈ ਕੇ ਆਉਂਦੇ? ਲੈ ਆਉਣਾ ਸੀ, ਅਸੀਂ ਉਹਨਾਂ ਨੂੰ ਵੀ ਮਿਲ ਲੈਣਾ ਸੀ।
ਦੇਖ ਪੁੱਤ, ਜਿੱਥੋਂ ਤੱਕ ਜੋਤੀ ਨੂੰ ਨਾਲ ਜਾਣ ਦਾ ਸਵਾਲ ਸੀਗਾ, ਮੈਂ ਤੇਰੀ ਮਾਮੀ ਨਾਲ ਸਹਿਮਤ ਸੀ, ਪਰ ਕੱਲ੍ਹ ਮੈਨੂੰ ਜੋਤੀ ਦੀ ਸੱਸ ਦਾ ਫੋਨ ਆਇਆ ਸੀ, ਬੜੇ ਤਰਲੇ ਪਾਉਂਦੀ ਸੀ, ਤੁਸੀਂ ਜੋਤੀ ਨੂੰ ਪੇਕੇ ਘਰ ਲੈ ਕੇ ਜਾਓ, ਅਸੀਂ ਉਹਨੂੰ ਲੈਣ ਆਉਣਾ।
ਮਾਮਾ ਜੀ ਕੀ ਕਹਿੰਦੇ, ਅਸੀਂ ਲੈਣ ਆਉਣਾ ਹੈ?
ਨਾ ਇਹ ਕਿਵੇਂ ਹੋ ਸਕਦਾ ਵੀ ਇਹਦੀ ਸੱਸ ਵਰਗੀ ਜਨਾਨੀ ਨੂੰ ਵੀ ਅਕਲ ਆ ਗਈ, ਜਿਹੜੀ ਜੋਤੀ ਨੂੰ ਆਪਣੇ ਨਾਲ ਲਿਜਾਣ ਨੂੰ ਕਹਿ ਰਹੀ ਆ।
ਨਾ ਮੰਮੀ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਜੇ ਉਹਦੀ ਸੱਸ ਉਹਨੂੰ ਲੈਣ ਆ ਰਹੀ ਹੈ ਤਾਂ ਚੰਗੀ ਗੱਲ ਹੀ ਆ, ਇਹਦੇ 'ਚ ਮਾੜੀ ਗੱਲ ਕਿਹੜੀ ਆ?
ਉਹ ਮੰਮੀ, ਜੇ ਵੱਸਦਾ ਕੁੜੀ ਦਾ ਘਰ ਤੇ ਵੱਸ ਲੈਣ ਦੋ ਹੁਣ ਫਿਰ।
ਨਾ ਮੈਂ ਨਾ ਆਪਣੀ ਧੀ ਦੀ ਦੁਸ਼ਮਣ ਨਹੀਂ ਹੈਗੀ। ਜਿਹੜੀ ਗੱਲ ਮੈਂ ਸੋਚਦੀ ਪਈ ਆ ਨਾ, ਉਹ ਸੋਚੋ ਤੁਸੀਂ ਜਰਾ ਕੁ ਵੀ ਇਹਦੀ ਸੱਸ ਇੱਕਦਮ ਤਿਆਰ ਕਿਵੇਂ ਹੋ ਗਈ ਇਹਨੂੰ ਲਿਜਾਣ ਲਈ?
ਇਹੀ ਗੱਲ ਤਾਂ ਮੰਮੀ ਮੈਨੂੰ ਸਮਝ ਨਹੀਂ ਆਉਂਦੀ। ਪਹਿਲਾਂ ਮੰਮੀ ਦਾ ਮੈਨੂੰ ਫੋਨ ਆਇਆ ਸੀ, ਮੇਰੇ ਮਿੰਨਤਾਂ ਤਰਲੇ ਕਰਦੇ ਸੀ, ਪਰ ਮੈਂ ਕਿਹਾ ਮੈਂ ਆਪਣੇ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਤਾਂ ਨਹੀਂ ਆ ਸਕਦੀ। ਇਸੇ ਲਈ ਮੰਮੀ ਫਿਰ ਮੈਂ ਉਹਨਾਂ ਦੀ ਗੱਲ ਨਾ ਮਾਮਾ ਜੀ ਨਾਲ ਕਰਾਤੀ, ਪਰ ਉਹਨਾਂ ਦੀ ਗੱਲ ਮਾਮਾ ਜੀ ਨਾਲ ਕੀ ਹੋਈ ਮੈਨੂੰ ਨਹੀਂ ਪਤਾ।
ਨਾ ਵੀਰੇ, ਤੇਰੀ ਜੋਤੀ ਦੀ ਸੱਸ ਨਾਲ ਇਹੋ ਜਿਹੀ ਕਿਹੜੀ ਗੱਲ ਹੋਈ ਵੀ ਤੂੰ ਜੋਤੀ ਨੂੰ ਭੇਜਣ ਲਈ ਉਰੇ ਲੈ ਆਇਆ?
ਨਾ ਭੈਣੇ, ਤੈਨੂੰ ਆਪਣੇ ਵੀਰ ਤੇ ਵਿਸ਼ਵਾਸ ਨਹੀਂ ਹੈਗਾ? ਮੈਂ ਆਪਣੀ ਭਾਣਜੀ ਨਾਲ ਕੋਈ ਵੀ ਕਿਸੇ ਕਿਸਮ ਦਾ ਗਲਤ ਕੰਮ ਨਹੀਂ ਹੋਣ ਦਊਂਗਾ।
ਯਕੀਨ ਤਾਂ ਹੈ ਵੀਰੇ, ਪਰ ਕੋਈ ਨਾ ਕੋਈ ਤਾਂ ਇਹੋ ਜਿਹੀ ਗੱਲ ਹੋਈ ਹੋਊਗੀ ਨਾ ਜਿਹਦੇ ਕਰਕੇ ਤੁਸੀਂ ਤਿਆਰ ਹੋ ਗਏ ਜੋਤੀ ਨੂੰ ਭੇਜਣ ਲਈ।
ਨਾ ਭੈਣੇ, ਜੋਤੀ ਦੀ ਸੱਸ ਹੁਣੇ ਆਉਣ ਵਾਲੀ ਆ, ਤੈਨੂੰ ਆਪੇ ਪਤਾ ਲੱਗ ਜਾਊਗਾ ਕੀ ਗੱਲ ਆ।
ਚਲ ਸ਼ੁਕਰ ਆ ਇਹ ਬਲਾ ਵੀ ਆਪਦੇ ਘਰ ਜਾਊਗੀ, ਨਹੀਂ ਤਾਂ ਮਾਮਾ ਇਹਨੇ ਤਾਂ ਇੱਥੇ ਹੀ ਛੱਡ ਜਾਣਾ ਸੀ ਇਹਨੂੰ। ਪਤਾ ਨਹੀਂ ਕਿੰਨਾ ਕੁ ਚਿਰ ਸਾਡੀ ਹਿੱਕ ਤੇ ਬਹਿਣਾ ਸੀ।
ਨਾ ਹੁਣ ਇੱਥੇ ਖੜੀ ਕੀ ਕਰਦੀ ਆ? ਗੱਲਾਂ ਹੀ ਸੁਣੀ ਜਾਂਦੀਆਂ, ਸਮਾਨ ਚੱਕ ਕੇ ਰੱਖ ਦੇ। ਮਨਦੀਪ, ਚਾਹ ਬਣੀ ਨਹੀਂ?
ਚੱਲ ਮੰਮੀ, ਮੈਂ ਵੀ ਦੇਖਾਂ ਰਸੋਈ ਦੇ ਵਿੱਚ ਭਾਬੀ ਕੀ ਕਰ।
ਲੈ ਵੀਰੇ, ਸੇਬ ਖਾ।
ਧਰਤੀ ਜਾ ਮਨਦੀਪ।
ਹਾਂਜੀ ਦੀਦੀ, ਬਸ ਧਰਤੀ।
ਚੱਲ ਫਿਰ ਜੇ ਧਾਰੀ ਦਿੱਤੀ, ਮੈਂ ਕੱਪੜੇ ਲਾਹ ਲਿਆਵਾਂ ਉਨੀ ਦੇਰ, ਠੀਕ ਆ?
ਹਾਂਜੀ ਦੀਦੀ।
ਚੱਲ।
ਭਾਬੀ, ਹੁਣ ਮੈਨੂੰ ਸੱਚੋ ਸੱਚ ਦੱਸ ਦੇ, ਤੈਨੂੰ ਭਾਬੀ ਜਾਂ ਮੰਮੀ ਚੋਂ ਕੋਈ ਤੰਗ ਤਾਂ ਨਹੀਂ ਕਰਦਾ ਹੁਣ?
ਨਹੀਂ ਜੋਤੀ, ਹੁਣ ਮੈਨੂੰ ਕੋਈ ਤੰਗ ਨਹੀਂ ਕਰਦਾ, ਸਗੋਂ ਦੀ ਮੰਮੀ ਮੇਰਾ ਤੇ ਜੰਨਾ ਦਾ ਹੁਣ ਬਹੁਤ ਕਰਦੇ ਆ।
ਚੱਲ ਸ਼ੁਕਰ ਆ ਜੇ ਮੰਮੀ ਤੇ ਭਾਬੀ ਨੂੰ ਵੀ ਤੁਹਾਡੀ ਕਦਰ ਪਈ। ਨਾਲੇ ਭਾਬੀ, ਆਹ ਮਾਸੀ ਦਾ ਕੀ ਰੌਲਾ ਸੀ? ਮਾਮਾ ਜੀ ਕੀ ਦੱਸਦੇ ਸੀ? ਮਾਸੀ ਨੂੰ ਵੀ ਉਹਦੇ ਮੁੰਡੇ ਨੇ ਇਹ ਕਹਿਤਾ ਵੀ ਘਰੇ ਵੜਨ ਦੀ ਲੋੜ ਨਹੀਂ।
ਨਾਲੇ ਜੋਤੀ, ਮਾੜੀ ਮੋਟੀ ਗੱਲ ਤਾਂ ਹਰ ਘਰੇ ਹੁੰਦੀ ਆ, ਪਰ ਕਹਿੰਦੇ ਹੁੰਦੇ ਨਾ ਅੰਤ ਭਲੇ ਦਾ ਭਲਾ ਆ। ਚਲੋ ਸੁੱਖੀ ਸਾਂਦੀ ਮਾਸੀ ਆਪਣੇ ਘਰੇ ਚਲੇ ਗਏ।
ਨਾ ਮਨਦੀਪ, ਜੇ ਗੋਲਡੀ ਵੀ ਨਾ ਇਹਨਾਂ ਨੂੰ ਦੀਪੇ ਵੀਰੇ ਨੂੰ ਨਾ ਬੁਲਾਉਂਦੇ ਤਾਂ ਮਾਸੀ ਨੂੰ ਉਹਨਾਂ ਨੇ ਕਦੇ ਨਹੀਂ ਸੀ ਲੈ ਕੇ ਜਾਣਾ, ਤੇ ਦੀਪੇ ਵੀਰੇ ਨੇ ਵੀ ਐਂਟਰੀ ਨਹੀਂ ਸੀ ਦੇਣੀ ਮਾਸੀ ਨੂੰ ਘਰੇ ਆਪਣੇ।
ਲੈ ਭਾਬੀ, ਇੰਨੀ ਗੱਲ ਵੱਧ ਗਈ ਸੀ?
ਤੇ ਹੋਰ, ਉਹ ਦੀਪਾ ਵੀਰਾ ਤਾਂ ਲੈ ਕੇ ਨਹੀਂ ਸੀ ਜਾਂਦਾ, ਉਹ ਤਾਂ ਸਰਦਾਰ ਜੀ ਨੇ ਤਰਲੇ ਕੱਢੇ ਤਾਂ ਲੈ ਕੇ ਗਏ ਮਾਸੀ ਨੂੰ ਆਪਣੇ ਘਰੇ। ਨਾਲੇ ਜੋਤੀ, ਮੈਨੂੰ ਤਾਂ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਜਿਹਦੀ ਆਪਣੇ ਘਰੇ ਕਦਰ ਨਹੀਂ, ਦੂਜੇ ਘਰਾਂ 'ਚੋਂ ਕਦਰ ਭਾਲਦੇ ਆ। ਇੱਥੇ ਤਾਂ ਏਡੇ ਏਡੇ ਗੱਪ ਛੱਡ ਕੇ ਗਈ, ਮੇਰੀਆਂ ਨੂੰਹਾਂ ਇੱਦਾਂ, ਮੇਰੀਆਂ ਨੂੰਹਾਂ ਇੱਦਾਂ।
ਦੀਦੀ, ਆਹੀ ਤਾਂ ਗੱਲ ਆ, ਆਪਾਂ ਆਪਣੇ ਬੱਚਿਆਂ ਨੂੰ ਕਿੱਥੇ ਮਾੜਾ ਕਹਿੰਦੇ ਆ, ਸਗੋਂ ਦੀ ਉਹਨਾਂ ਦੀ ਗਲਤੀਆਂ ਦੇ ਪਰਦੇ ਪਾਉਂਦੇ ਆ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਰਾਜੇ, ਕੀ ਹਾਲ ਹੈ?
ਮੈਂ ਵਧੀਆ ਜੀ, ਤੁਸੀਂ ਦੱਸੋ?
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਹੈ ਤੁਹਾਡਾ? ਹੋਰ ਸੁਣਾਓ ਭੈਣ ਜੀ, ਕੀ ਹਾਲ ਚਾਲ ਹੈ ਤੁਹਾਡਾ?
ਜੋਤੀ, ਤੇਰੀ ਸੱਸ ਆ ਗਈ, ਆ ਜਾ ਬਾਹਰ ਚੱਲੀਏ।
ਨਹੀਂ ਭਾਬੀ, ਤੁਸੀਂ ਜਾਓ, ਮੈਂ ਬਾਅਦ ਚੋਂ ਆਉਂਦੀ ਹਾਂ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਹੋਰ ਰਾਜੇ, ਕੀ ਹਾਲ ਹੈ ਤੇਰਾ?
ਬਹੁਤ ਚੰਗਾ ਲੱਗਿਆ ਵੀ ਤੁਸੀਂ ਆ ਗਏ ਇੱਥੇ, ਬੜੀ ਦੇਰ ਬਾਅਦ ਚੱਕਰ ਲਾਇਆ।
ਬਸ ਇਦਾਂ ਹੀ ਆ ਰਾਜੇ, ਹੋਰ ਠੀਕ ਹੋ ਤੁਸੀਂ?
ਹਾਂਜੀ ਹਾਂਜੀ, ਮੈਂ ਠੀਕ ਆ।
ਨਾ ਭੈਣ ਜੀ, ਵੈਸੇ ਦੱਸਿਆ ਨਹੀਂ ਤੁਸੀਂ ਕਿੱਦਾਂ ਆਉਣਾ ਹੋਇਆ?
ਹਾਏ ਭੈਣ ਜੀ, ਮੈਨੂੰ ਪਤਾ ਤੁਹਾਡਾ ਗੁੱਸਾ ਜਾਇਜ਼ ਆ, ਪਰ ਮੇਰੇ ਤੋਂ ਗਲਤੀ ਹੋਈ ਆ ਹਨਾ। ਨਾ ਭੈਣ ਜੀ, ਤੁਸੀਂ ਹਲੇ ਵੀ ਨਾਰਾਜ਼ ਹੋ ਮੇਰੇ ਨਾਲ? ਮੈਨੂੰ ਪਤਾ ਤੁਹਾਡਾ ਗੁੱਸਾ ਜਾਇਜ਼ ਆ, ਮੈਂ ਬਹੁਤ ਬਹੁਤ ਗਲਤ ਕੀਤਾ ਤੁਹਾਡੀ ਬੇਟੀ ਨਾਲ, ਬਹੁਤ ਬੁਰਾ ਭਲਾ ਬੋਲਿਆ।
ਨਾ ਭੈਣ ਜੀ, ਜੇ ਕਿਸੇ ਦੀ ਧੀ ਨਾਲ ਮਾੜਾ ਕਰੋਗੇ ਨਾ ਤਾਂ ਤੁਹਾਡਾ ਆਪ ਦਾ ਕਿਵੇਂ ਚੰਗਾ ਹੋ ਜਾਊਗਾ?
ਨਾ ਭੈਣੇ, ਬੋਲਣ ਤੋਂ ਪਹਿਲਾਂ ਵੇਖ ਤਾਂ ਲੈ, ਆਪਣੀ ਕੁੜਮਣੀ ਆ।
ਕੋਈ ਗੱਲ ਨਹੀਂ ਵੀਰ ਜੀ, ਕਹਿ ਲੈਣ ਦਿਓ ਇਹਨਾਂ ਨੂੰ ਵੀ ਜੋ ਕਹਿੰਦੇ ਆ, ਇਹਨਾਂ ਦਾ ਵੀ ਕਹਿਣਾ ਬਣਦਾ ਵਾ, ਕਿਉਂਕਿ ਵੀਰ ਜੀ ਮੈਨੂੰ ਪਤਾ ਮੈਂ ਇਹਨਾਂ ਦੀ ਧੀ ਨਾਲ ਬਹੁਤ ਮਾੜਾ ਕਰਦੀ ਰਹੀ ਹਾਂ। ਮੈਨੂੰ ਪਤਾ ਮੈਂ ਜੋਤੀ ਦੀ ਬਹੁਤ ਬੇਕਦਰੀ ਕੀਤੀ ਆ, ਤਾਂ ਹੀ ਰੱਬ ਨੇ ਸਾਡੇ ਨਾਲ ਉਹ ਕੁਛ ਕੀਤਾ ਜਿਹਦੇ ਬਾਰੇ ਮੈਂ ਸੋਚਿਆ ਵੀ ਨਹੀਂ ਸੀ।
ਨਾ ਮਾਸੀ ਜੀ, ਇਹੋ ਜਿਹਾ ਕੀ ਹੋ ਗਿਆ ਜਿਹੜੇ ਤੁਸੀਂ ਇੰਨੇ ਪਰੇਸ਼ਾਨ ਲੱਗੀ ਜਾਂਦੇ ਹੋ?
ਉਹ ਵੀ ਦੱਸਦੀ ਆ ਪੁੱਤ ਤੈਨੂੰ, ਪਰ ਪਹਿਲਾਂ ਜੋਤੀ ਨੂੰ ਬੁਲਾ, ਮੈਂ ਉਹਦੇ ਕੋਲੋਂ ਆਪਣੇ ਕੀਤੇ ਦੀ ਮਾਫੀ ਮੰਗਣਾ ਚਾਹੁੰਦੀ ਆ।
ਮਾਸੀ ਜੀ, ਤੁਸੀਂ ਰੋਵੋ ਨਾ, ਮੈਂ ਬੁਲਾਨਾ ਜੋਤੀ ਨੂੰ। ਜੋਤੀ ਆਈ ਭੈਣੇ ਬਾਹਰ ਇੱਕ ਮਿੰਟ।
ਵੀਰ ਜੀ ਤੈਨੂੰ ਆਵਾਜ਼ਾਂ ਮਾਰ ਰਹੇ ਆ, ਜਾ ਬਾਹਰ।
ਨਹੀਂ ਭਾਬੀ, ਮੈਂ ਨਹੀਂ ਬਾਹਰ ਜਾਣਾ।
ਕਿਉਂ, ਕਾਹਤੋਂ ਨਹੀਂ ਜਾਣਾ ਬਾਹਰ?
ਨਾ ਭਾਬੀ, ਜਿਨ੍ਹਾਂ ਨੇ ਮੈਨੂੰ ਇੰਨੀ ਬੇਕਦਰੀ ਕਰਕੇ ਘਰੋਂ ਕੱਢਿਆ, ਮੈਂ ਨਹੀਂ ਚਾਹੁੰਦੀ ਮੈਂ ਉਹਨਾਂ ਦੇ ਸਾਹਮਣੇ ਜਾਵਾਂ ਤੇ ਫੇਰ ਜਲੀਲ ਹੋਵਾਂ।
ਨਾ ਜੋਤੀ, ਇੱਦਾਂ ਕਿਉਂ ਸੋਚਦੀ ਆ? ਹੁਣ ਉਹ ਤੁਹਾਨੂੰ ਲੈਣ ਆਏ ਆ, ਜਾਣਾ ਚਾਹੀਦਾ ਤੁਹਾਨੂੰ।
ਨਹੀਂ ਭਾਬੀ, ਮੈਂ ਨਹੀਂ ਜਾ ਸਕਦੀ ਨਾਲ। ਮੈਂ ਨਹੀਂ ਚਾਹੁੰਦੀ ਕਿ ਮੈਂ ਆਪਣੇ ਨਾਲ ਨਾਲ ਇਹਨਾਂ ਦੀ ਜ਼ਿੰਦਗੀ ਵੀ ਖਰਾਬ ਕਰਾਂ।
ਨਾ ਕੀ ਮਤਲਬ ਜੋਤੀ, ਮੈਂ ਤੇਰੀ ਗੱਲ ਸਮਝੀ ਨਹੀਂ।
ਨਾ ਭਾਬੀ, ਤੁਹਾਨੂੰ ਵੀ ਪਤਾ ਕਮੀ ਮੇਰੇ 'ਚ ਆ, ਫਿਰ ਮੈਂ ਉੱਥੇ ਜਾ ਕੇ ਇਹਨਾਂ ਨੂੰ ਕਿਵੇਂ ਪਿਓ ਦੇ ਹੱਕ ਤੋਂ ਵਾਂਝਾ ਰੱਖ ਸਕਦੀ ਹਾਂ? ਇਸੇ ਲਈ ਹੁਣ ਮੈਂ ਇਹ ਫੈਸਲਾ ਲਿਆ, ਮੈਂ ਆਪਣੇ ਨਾਲ ਇਹਨਾਂ ਦੀ ਜ਼ਿੰਦਗੀ ਖਰਾਬ ਨਹੀਂ ਕਰਨੀ।
ਨਾ ਜੋਤੀ, ਇਹ ਤਾਂ ਕੋਈ ਗੱਲ ਨਾ ਹੋਈ।
ਨਾ ਜੋਤੀ, ਬਾਹਰ ਕਿਉਂ ਨਹੀਂ ਆਂਦੀ ਪਈ? ਕਦੋਂ ਦੀ ਤੇਰੀ ਸੱਸ ਆਵਾਜ਼ਾਂ ਮਾਰੀ ਜਾਂਦੀ ਆ।
ਬਸ ਦੀਦੀ, ਲੈ ਆਉਣ ਲੱਗੇ ਸੀ, ਚਾਹ ਬਣ ਗਈ ਸੀ, ਬਸ ਲੈ ਕੇ ਆਉਂਦੇ ਸੀ।
ਚਲ ਠੀਕ ਆ, ਚਲੋ ਫਿਰ।
ਕੀ ਗੱਲ ਭੈਣ ਜੀ, ਇਕੱਲੇ ਆਏ ਹੋ? ਪ੍ਰਾਹੁਣਾ ਨਹੀਂ ਨਾਲ ਆਇਆ?
ਨਾ ਭਾਜੀ, ਨਾਲ ਤਾਂ ਉਹ ਤਾਂ ਆਉਂਦਾ ਨਾ ਜੇ ਜੋਤੀ ਨਾਲ ਨਜ਼ਰਾਂ ਮਿਲਾਉਣ ਜੋਗਾ ਹੁੰਦਾ। ਉਹ ਤਾਂ ਆਪ ਬਹੁਤ ਪਛਤਾ ਰਿਹਾ ਜੋਤੀ ਨੂੰ ਘਰੋਂ ਭੇਜ ਕੇ। ਹਾਂ ਮੇਰਾ ਪੁੱਤ, ਕੀ ਹਾਲ ਹੈ ਬੱਚੇ ਤੇਰਾ? ਆ ਬੈਠ।
ਇੱਥੇ ਆ ਜਾ ਜੋਤੀ, ਇੱਧਰ ਆ ਜਾ।
ਹੁਣ ਤਾਂ ਮਾਸੀ ਜੀ ਜੋਤੀ ਵੀ ਆ ਗਈ, ਹੁਣ ਤਾਂ ਦੱਸ ਦਿਓ ਤੁਸੀਂ ਪਰੇਸ਼ਾਨ ਕਿਉਂ ਹੋ ਇੰਨਾ?
ਦੁੱਖ ਤਾਂ ਇਹ ਆ ਪੁੱਤ ਕਿ ਜੋਤੀ ਦੇ ਆਉਣ ਤੋਂ ਬਾਅਦ ਤਾਂ ਨਾ ਸਾਡੀ ਕਿਸਮਤ ਹੀ ਸਾਡੇ ਨਾਲ ਰੁੱਸ ਗਈ। ਕੰਮ ਦੇ ਵਿੱਚ ਵੀ ਇੰਨਾ ਘਾਟਾ ਪੈ ਗਿਆ ਮੇਰੇ ਪੁੱਤ ਨੂੰ। ਕੰਮ ਦੇ ਘਾਟੇ ਕਰਕੇ ਮੇਰਾ ਤਾਂ ਮੁੰਡਾ ਵੀ ਨਸ਼ੇ ਦੇ ਵਿੱਚ ਪੈ ਗਿਆ।
ਤਿੱਖੀ ਹੁੰਦੀ ਏ ਕਟਾਰ ਬੁਰੀ ਓਏ, ਤਿੱਖੀ ਹੁੰਦੀ ਏ ਕਟਾਰ ਬੁਰੀ, ਇਹ ਵੀ ਸਾਰਾ ਜੱਗ ਜਾਣਦਾ। ਹੁੰਦੀ ਵਕਤ ਦੀ ਮਾਰ ਬੁਰੀ ਓਏ, ਹੁੰਦੀ ਵਕਤ ਦੀ ਮਾਰ ਬੁਰੀ।
ਤੁਸੀਂ ਤਾਂ ਪੁੱਛੋ ਹੀ ਨਾ ਮੇਰਾ ਹਾਲ ਕੀ ਆ, ਕਿੰਨੀ ਪਰੇਸ਼ਾਨ ਆ ਮੈਂ।
ਅੱਛਾ, ਹੁਣ ਤੁਸੀਂ ਇਹ ਚਾਹੁੰਦੇ ਹੋ ਵੀ ਮੇਰੀ ਧੀ ਜਾ ਕੇ ਤੁਹਾਡੇ ਨਸ਼ੇੜੀ ਪੁੱਤ ਨੂੰ ਸਾਂਭੇ?
ਉਹ ਭੈਣੇ, ਮੈਨੂੰ ਭੈਣ ਜੀ ਨਾਲ ਗੱਲ ਤਾਂ ਕਰ ਲੈਣ ਦੇ, ਅੱਗੇ ਕੀ ਕਰਨਾ।
ਨਾ ਮਾਸੀ ਜੀ, ਇੰਨਾ ਕੁਝ ਹੋ ਗਿਆ, ਤੁਸੀਂ ਸਾਨੂੰ ਦੱਸਣਾ ਵੀ ਠੀਕ ਨਹੀਂ ਸਮਝਿਆ।
ਕੀ ਦੱਸਾਂ ਪੁੱਤ, ਘਰ ਦੇ ਹਾਲਾਤ ਹੀ ਇੰਨੇ ਖਰਾਬ ਹੋ ਗਏ ਸੀ, ਮੈਨੂੰ ਖੁਦ ਨਹੀਂ ਸਮਝ ਆ ਰਹੀ ਸੀ ਮੈਂ ਕੀ ਕਰਾਂ ਕੀ ਨਾ ਕਰਾਂ। ਫਿਰ ਮੇਰੀਆਂ ਧੀਆਂ ਨੇ ਵੀ ਮੈਨੂੰ ਇਹੀ ਕਿਹਾ ਕਿ ਤੂੰ ਘਰ ਦੀ ਬਰਕਤ ਨੂੰ ਠੁੱਡੇ ਮਾਰੇ ਤਾਂ ਹੀ ਘਰ ਦਾ ਇਹ ਹਾਲ ਹੋਇਆ। ਜੋਤੀ ਪੁੱਤ, ਤੂੰ ਮੈਨੂੰ ਮਾਫ ਕਰ ਦੇ ਧੀਏ, ਮੈਨੂੰ ਪਤਾ ਮੈਂ ਤੇਰੇ ਨਾਲ ਬਹੁਤ ਬੁਰਾ ਵਿਵਹਾਰ ਕਰਦੀ ਰਹੀ ਹਾਂ।
ਨਾ ਨਾ ਭੈਣ ਜੀ, ਤੁਸੀਂ ਮੁੰਡੇ ਵਾਲੇ ਹੋ, ਸਾਡੇ ਕੋਲੋਂ ਮਾਫੀ ਮੰਗਦੇ ਚੰਗੇ ਨਹੀਂ ਲੱਗਦੇ। ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਸਾਡੇ ਲਈ ਉਹੀ ਬਹੁਤ ਹੈ।
ਨਾ ਨਾ ਵੀਰ ਜੀ, ਜੇ ਅਸੀਂ ਗਲਤੀਆਂ ਕੀਤੀਆਂ ਨੇ ਤਾਂ ਮਾਫੀ ਮੰਗਣੀ ਤਾਂ ਸਾਡੀ ਬਣਦੀ ਆ ਨਾ। ਤੇ ਭੈਣ ਜੀ, ਮੈਂ ਤੁਹਾਡੇ ਕੋਲੋਂ ਆਪਣੇ ਘਰ ਦੀਆਂ ਖੁਸ਼ੀਆਂ ਮੰਗਣ ਆਈ ਹਾਂ। ਮੈਂ ਉਮੀਦ ਕਰਦੀ ਹਾਂ ਤੁਸੀਂ ਮੈਨੂੰ ਖਾਲੀ ਨਹੀਂ ਮੋੜੋਗੇ।
ਨਾ ਨਾ ਮਾਸੀ ਜੀ, ਤੁਸੀਂ ਸਾਡੇ ਅੱਗੇ ਨਾ ਮਿੰਨਤਾਂ ਤਰਲੇ ਕਰਦੇ ਚੰਗੇ ਨਹੀਂ ਲੱਗਦੇ। ਜੋਤੀ ਕੱਲ ਵੀ ਤੁਹਾਡੀ ਸੀ ਤੇ ਜੋਤੀ ਅੱਜ ਵੀ ਤੁਹਾਡੀ ਹੈ। ਹਾਂ ਜੋਤੀ, ਤੂੰ ਦੱਸ, ਤੂੰ ਕੀ ਚਾਹੁੰਦੀ ਹੈ?
ਨਾ ਜੋਤੀ ਨੇ ਕੀ ਕਹਿਣਾ ਵਾ? ਮੈਂ ਜਵਾਬ ਦਿੰਨੀ ਆ। ਮੈਂ ਨਹੀਂ ਜੋਤੀ ਨੂੰ ਇਹੋ ਜਿਹੇ ਘਰ 'ਚ ਭੇਜਣਾ ਜਿੱਥੇ ਮੇਰੀ ਧੀ ਦੀ ਬੇਕਦਰੀ ਕੀਤੀ ਗਈ ਹੋਵੇ।
ਨਾ ਭੈਣੇ, ਤੂੰ ਪਾਗਲ ਹੋ ਗਈ ਆ? ਜੇ ਜੋਤੀ ਨੂੰ ਇਹਨਾਂ ਦੇ ਨਾਲ ਨਹੀਂ ਤੋਰਨਾ ਤਾਂ ਘਰੇ ਬਿਠਾ ਕੇ ਰੱਖਣੀ ਆ?
ਨਾ ਵੀਰੇ, ਮੇਰਾ ਤਾਂ ਹੁਣ ਆਪਣੀ ਧੀ ਨੂੰ ਨਾ ਇਹਨਾਂ ਦੇ ਘਰੇ ਭੇਜਣ ਨੂੰ ਜੀ ਨਹੀਂ ਕਰਦਾ।
ਨਾ ਮੰਮੀ, ਤੁਸੀਂ ਤਾਂ ਐਵੇਂ ਬੋਲੀ ਜਾਂਦੇ ਹੋ। ਜੋਤੀ, ਤੂੰ ਦੱਸ, ਤੇਰਾ ਕੀ ਖਿਆਲ ਆ? ਤੂੰ ਜਾਣਾ ਚਾਹੁੰਦੀ ਹੈ ਕਿ ਨਹੀਂ ਜਾਣਾ ਚਾਹੁੰਦੀ?
ਨਾ ਵੀਰੇ, ਮੈਂ ਤਾਂ ਕੀ ਕਹਿਣਾ, ਜਿਵੇਂ ਤੁਹਾਨੂੰ ਸਾਰਿਆਂ ਨੂੰ ਠੀਕ ਲੱਗੇ। ਬਸ ਮੈਨੂੰ ਤਾਂ ਇੱਕ ਗੱਲ ਦਾ ਅਫਸੋਸ ਆ, ਜੇ ਮੈਂ ਉੱਥੇ ਜਾਂਦੀ ਆ ਤਾਂ ਮੇਰੇ ਨਾਲ ਨਾਲ ਇਹਨਾਂ ਨੂੰ ਵੀ ਬੇਔਲਾਦ ਰਹਿਣਾ ਪੈਣਾ। ਬਸ ਇਹੀ ਗੱਲ ਆ ਜੋ ਮੈਨੂੰ ਘਰ ਜਾਣ ਤੋਂ ਰੋਕਦੀ ਹੈ।
ਨਾ ਪੁੱਤ, ਤੂੰ ਇਸ ਗੱਲ ਦਾ ਆਪਣੇ ਦਿਮਾਗ ਤੇ ਬੋਝ ਨਾ ਪਾ। ਜੇ ਨਹੀਂ ਬਾਬਾ ਜੀ ਆਪਾਂ ਨੂੰ ਉਹ ਦਾਤ ਦੇ ਸਕਦੇ ਤਾਂ ਆਪਾਂ ਕਿਸੇ ਆਸ਼ਰਮ 'ਚ ਬੱਚਾ ਲੈ ਆਵਾਂਗੇ। ਫਿਕਰ ਕਿਉਂ ਕਰਦੀ ਆ ਤੂੰ?
ਨਾ ਜੇ ਇਹੀ ਗੱਲ ਪਹਿਲਾਂ ਸੋਚ ਲੈਂਦੇ ਤਾਂ ਅੱਜ ਮੇਰੀ ਧੀ ਨੂੰ ਇਹ ਦੁੱਖ ਨਾ ਦੇਖਣਾ ਪੈਂਦਾ।
ਕੋਈ ਨਹੀਂ ਭੈਣੇ, ਪਰਮਾਤਮਾ ਦਾ ਭਾਣਾ ਮੰਨਣਾ ਹੀ ਪੈਂਦਾ। ਜੋਤੀ, ਜੋ ਕੁਝ ਭੈਣ ਜੀ ਕਹਿੰਦੇ ਪਏ ਆ ਸਹੀ ਕਹਿੰਦੇ ਆ। ਬੱਚਾ ਗੋਦ ਲੈ ਕੇ ਵੀ ਤਾਂ ਜ਼ਿੰਦਗੀ ਕੱਟੀ ਜਾ ਸਕਦੀ ਆ।
ਦੱਸ ਜੋਤੀ, ਫਿਰ ਕੀ ਕਰਨਾ ਅੱਗੇ?
ਨਾ ਇਹਨੂੰ ਕਾਹਤੇ ਪੁੱਛਦੇ ਹੋ? ਜਦ ਮੈਂ ਇੱਕ ਵਾਰੀ ਕਹਿਤਾ ਵੀ ਮੈਂ ਕੁੜੀ ਨਹੀਂ ਤੋਰਨੀ, ਫਿਰ ਇਹਨੂੰ ਕਿਉਂ ਪੁੱਛੀ ਜਾਂਦੇ ਹੋ ਬਾਰ-ਬਾਰ?
ਨਾ ਮੰਮੀ ਜੀ, ਕੀ ਕਹੀ ਜਾਂਦੇ ਹੋ ਤੁਸੀਂ? ਜੇ ਜੋਤੀ ਨੂੰ ਉੱਥੇ ਨਹੀਂ ਭੇਜੋਗੇ ਤਾਂ ਪੇਕੇ ਸਾਰੀ ਜ਼ਿੰਦਗੀ ਕੱਟ ਲੂਗੀ ਉਹ?
ਨਾ ਮੇਰੀ ਧੀ ਨੇ ਨਾ ਮੇਰੇ ਘਰੇ ਰਹਿਣਾ ਵਾ, ਤੈਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਇਸ ਵਿੱਚ।
ਨਾ ਨਾ ਭੈਣ ਜੀ, ਏਦਾਂ ਨਾ ਤੁਸੀਂ ਕਹੋ। ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ, ਮੈਨੂੰ ਜੋਤੀ ਨੂੰ ਮੇਰੇ ਘਰੇ ਲੈ ਜਾਣ ਦਿਓ, ਕਿਉਂਕਿ ਇਹਨੂੰ ਘਰੋਂ ਕੱਢ ਕੇ ਜੋ ਜੋ ਦੁੱਖ ਮੈਂ ਦੇਖਿਆ ਨਾ, ਉਹ ਮੈਂ ਹੀ ਜਾਣਦੀ ਹਾਂ ਜਾਂ ਮੇਰਾ ਪਰਮਾਤਮਾ ਜਾਣਦਾ।
ਤੁਸੀਂ ਮਾਮਾ ਜੀ ਕਰੋ ਕੋਈ ਫੈਸਲਾ, ਤੁਸੀਂ ਕਿ ਚੁੱਪ ਬੈਠੇ ਹੋ?
ਨਾ ਗੋਲਡੀ, ਮੇਰੀ ਗੱਲ ਮੰਨੇ ਨਾ, ਕੁੜੀ ਨੂੰ ਇਹਨਾਂ ਦੇ ਨਾਲ ਤੋਰ ਦੇ। ਕੁੜੀਆਂ ਸਹੁਰੇ ਘਰ ਹੀ ਵੱਸਦੀਆਂ ਚੰਗੀਆਂ ਲੱਗਦੀਆਂ ਨੇ।
ਗੱਲ ਤਾਂ ਮਾਮਾ ਜੀ ਤੁਹਾਡੀ ਠੀਕ ਆ। ਮਾਮਾ ਜੀ, ਹੁਣ ਤੁਸੀਂ ਇਸ ਘਰ ਦੇ ਵੱਡੇ ਹੋ, ਤੁਹਾਡੀ ਗੱਲ ਸਿਰ ਮੱਥੇ। ਕੋਈ ਨਹੀਂ ਮਾਸੀ ਜੀ, ਸਾਨੂੰ ਥੋੜ੍ਹਾ ਜਿਹਾ ਸਮਾਂ ਦਿਓ, ਅਸੀਂ ਜੋਤੀ ਨਾਲ ਨਾ ਗੱਲ ਕਰਕੇ ਤੁਹਾਡੇ ਨਾਲ ਤੋਰ ਦਿੰਦੇ ਹਾਂ। ਮਾਮਾ ਜੀ ਆਓ 2 ਮਿੰਟ ਅੰਦਰ। ਮੰਮੀ ਆਓ ਤੁਸੀਂ ਵੀ ਅੰਦਰ, 2 ਮਿੰਟ ਸਲਾਹ ਕਰੀਏ।
ਨਾ ਆਂਟੀ ਜੀ, ਤੁਸੀਂ ਸਾਡੀ ਜੋਤੀ ਨੂੰ ਲੈਣ ਆ ਗਏ ਨਾ, ਮੈਨੂੰ ਤਾਂ ਬੜਾ ਹੀ ਚੰਗਾ ਲੱਗਿਆ। ਹਨਾ ਮਨਦੀਪ?
ਹਾਂਜੀ ਦੀਦੀ, ਇਸ ਘਰ ਦੀ ਧੀ ਦਾ ਘਰ ਦੁਬਾਰਾ ਬਸਣ ਲੱਗਿਆ, ਇਸ ਤੋਂ ਚੰਗੀ ਗੱਲ ਕੀ ਹੋ ਸਕਦੀ ਹੈ?
ਨਾ ਪੁੱਤ, ਤੂੰ ਆਪਣੀ ਮਾਂ ਨਾਲ ਬੋਲਣਾ ਨੀਗਾ? ਹਲੇ ਵੀ ਤੇਰੀ ਨਾਰਾਜ਼ਗੀ ਹੈ ਮੇਰੇ ਨਾਲ?
ਨਹੀਂ ਮੰਮੀ, ਨਾਰਾਜ਼ਗੀ ਤਾਂ ਕਿਸੇ ਗੱਲ ਦੀ ਨਹੀਂ, ਪਰ ਕਈ ਵਾਰ ਨਾ ਬੰਦੇ ਦੇ ਮਨ ਤੇ ਇੰਨੇ ਡੂੰਘੇ ਜ਼ਖਮ ਹੋ ਜਾਂਦੇ ਆ ਨਾ ਕਿ ਬੰਦਾ ਚਾਹ ਕੇ ਵੀ ਨਹੀਂ ਭੁੱਲ ਸਕਦਾ।
ਨਾ ਪੁੱਤ, ਜ਼ਖਮ ਜਿੰਨੇ ਮਰਜ਼ੀ ਡੂੰਘੇ ਹੋਣ, ਪਰ ਸਮਾਂ ਆਉਣ ਨਾਲ ਉਹ ਵੀ ਭਰ ਜਾਂਦੇ ਨੇ। ਹੁਣ ਤੂੰ ਮੇਰੇ ਹੁੰਦੇ ਫਿਕਰ ਨਾ ਕਰ, ਮੈਂ ਤੈਨੂੰ ਆਪਣੀ ਨੂੰਹ ਨਹੀਂ ਧੀ ਬਣਾ ਕੇ ਲੈ ਕੇ ਚੱਲੀ ਆ। ਨਾ ਮੇਰਾ ਪੁੱਤ।
ਬਸ ਹੁਣ ਮਾਤਾ ਨਾ ਜੋਤੀ ਨੂੰ ਭੇਜਣ ਤੇ ਕਿਸੇ ਗੱਲ ਦਾ ਕਲੇਸ਼ ਪਾ ਲਵੇ, ਮਸਾਂ ਮਸਾਂ ਤਾਂ ਚੱਲੀ ਆ। ਮਨਦੀਪ, ਇੱਕ ਮਿੰਟ ਆਈਂ, ਮੈਂ ਤੇਰੇ ਨਾਲ ਗੱਲ ਕਰਨੀ ਸੀ। ਤੁਸੀਂ ਬੈਠੋ।
ਠੀਕ ਹੈ ਪੁੱਤ, ਠੀਕ ਆ, ਠੀਕ ਹੈ।
ਹਾਂਜੀ ਦੀਦੀ, ਦੱਸੋ।
ਆ ਗਈ ਤੂੰ? ਮੈਂ ਕਹਿੰਦੀ ਸੀ ਅੰਦਰ ਮੰਮੀ ਹੋਣਾਂ ਕੋਲ ਜਾ ਕੇ ਨਾ ਇੱਕ ਵਾਰੀ ਦੇਖੀਏ, ਕਿਤੇ ਮੰਮੀ ਮਨਾ ਹੀ ਨਾ ਕਰ ਦੇਣ। ਉਹਦੀ ਸੱਸ ਵਿਚਾਰੀ ਇੰਨੀ ਆਸ ਲੈ ਕੇ ਆਈ ਆ। ਚੱਲੀਏ ਭਲਾ ਕੀ ਗੱਲ ਕਰਦੇ ਆ।
ਹਾਂਜੀ ਦੀਦੀ।
ਚੱਲ।
ਨਾ ਭੈਣੇ, ਮੈਨੂੰ ਇੱਕ ਗੱਲ ਦੱਸ, ਤੈਨੂੰ ਕੁੜੀ ਨੂੰ ਸਹੁਰੇ ਤੋਰਨ ਦੇ ਵਿੱਚ ਕੀ ਇਤਰਾਜ਼ ਆ? ਤੂੰ ਆਪੇ ਤਾਂ ਕਹਿੰਦੀ ਸੀਗੀ, ਜਿੰਨਾ ਚਿਰ ਉਹ ਆਪ ਨਹੀਂ ਲੈਣ ਆਉਂਦੇ ਮੈਂ ਧੀ ਨੂੰ ਤੋਰਦੀ ਨਹੀਂ। ਹੁਣ ਤਾਂ ਉਹਦੀ ਸੱਸ ਤਰਲੇ ਪਾਈ ਜਾਂਦੀ ਆ, ਹੁਣ ਕਿਉਂ ਨਹੀਂ ਤੋਰਦੀ ਤੂੰ?
ਨਾ ਵੀਰੇ, ਹੁਣ ਆਹ ਸਾਰੀ ਗੱਲ ਨਾ ਤੇਰੇ ਸਾਹਮਣੇ ਹੀ ਆ। ਇਹਨਾਂ ਦੇ ਪੱਲੇ ਕੱਖ ਨਹੀਂ ਰਿਹਾ, ਤਾਂ ਹੀ ਜੋਤੀ ਨੂੰ ਲੈਣ ਆ ਗਏ।
ਮੰਮੀ, ਭਾਵੇਂ ਉਹ ਲੱਖ ਦੇ ਆ ਭਾਵੇਂ ਕੱਖ ਦੇ ਆ, ਉਹ ਨਿਭ ਕੇ ਆਪਣੇ ਘਰੇ ਆ ਗਏ ਆਪਣੀ ਧੀ ਨੂੰ ਲੈਣ ਵਾਸਤੇ, ਫਿਰ ਆਪਾਂ ਨੂੰ ਤੋਰਨ 'ਚ ਕਿਹੜੀ ਪਰੇਸ਼ਾਨੀ ਆ?
ਹਾਂਜੀ ਮੰਮੀ ਜੀ, ਹੁਣ ਤਾਂ ਵੈਸੇ ਵੀ ਸਮਾਂ ਹੈਗਾ ਆਪਾਂ ਨੂੰ ਸਾਂਭਣ ਦਾ। ਵੈਸੇ ਵੀ ਤਾਂ ਆਪਣੀ ਕੁੜੀ 'ਚ ਹੀ ਕਮੀ ਆ, ਫਿਰ ਵੀ ਅਗਲੇ ਲੈਣ ਆ ਗਏ ਆ, ਹੁਣ ਨਹੀਂ ਰੋਕਣਾ ਚਾਹੀਦਾ ਆਪਾਂ ਨੂੰ।
ਮੰਮੀ, ਤੁਸੀਂ ਆਪ ਦੇਖੋ, ਜਦੋਂ ਜੋਤੀ ਨੂੰ ਘਰੇ ਆਉਣ ਤੋਂ ਮਨਾ ਕਰਤਾ ਸੀ ਉਹਨਾਂ ਨੇ, ਤਾਂ ਜੋਤੀ ਦੀ ਹਾਲਤ ਕਿੱਦਾਂ ਦੀ ਸੀ। ਹੁਣ ਉਹ ਲੈਣ ਆਏ ਨੇ। ਹੁਣ ਨਾ ਤੁਸੀਂ ਜਿੱਦ ਨਾ ਕਰੋ, ਦੀਦੀ ਨੂੰ ਤੋਰ ਦੇਣਾ ਚਾਹੀਦਾ।
ਹਾਂ ਭੈਣੇ, ਮੈਂ ਵੱਡਾ ਹੋਣ ਦੇ ਨਾਤੇ ਤੈਨੂੰ ਇੱਕੋ ਗੱਲ ਕਹਿਣਾ, ਜੇ ਉਹ ਆਪਣੀ ਨੂੰਹ ਨੂੰ ਆਪਣੇ ਘਰ ਲਿਜਾਣਾ ਚਾਹੁੰਦੇ ਆ ਇੱਜ਼ਤ ਮਾਣ ਨਾਲ, ਤੂੰ ਉਹਨਾਂ ਨੂੰ ਜਾਣ ਦੇ। ਜੇ ਤੂੰ ਆਪਣੀ ਮਰਜ਼ੀ ਕਰਨੀ ਆ ਨਾ, ਛੋਟੀ ਭੈਣ ਦਾ ਹੀ ਹਾਲ ਵੇਖ ਲਾ, ਉਹ ਆਪਣੀਆਂ ਮਰਜ਼ੀਆਂ ਕਰਦੀ ਸੀ, ਉਹਦੇ ਘਰ ਦਾ ਕੀ ਹਾਲ ਹੋਇਆ। ਅੱਗੇ ਤੂੰ ਆਪ ਸਿਆਣੀ ਆ, ਜਿਵੇਂ ਮਰਜ਼ੀ ਕਰ ਲਾ।
ਨਾ ਵੀਰੇ, ਜੇ ਤੁਹਾਨੂੰ ਸਾਰਿਆਂ ਨੂੰ ਹੀ ਐਂ ਲੱਗਦਾ ਨਾ ਵੀ ਮੈਨੂੰ ਜੋਤੀ ਨੂੰ ਉਹਨਾਂ ਨਾਲ ਭੇਜ ਦੇਣਾ ਚਾਹੀਦਾ, ਬਸ ਫਿਰ ਠੀਕ ਆ, ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਕਰ ਲਓ।
ਆਹ ਕੀਤੀ ਨਾ ਸਿਆਣੀ ਗੱਲ। ਚੱਲ ਗੋਲਡੀ ਪੁੱਤ ਉੱਠ, ਕੁੜੀ ਨੂੰ ਤੋਰੀਏ।
ਹਾਂਜੀ ਮਾਮਾ ਜੀ, ਮੈਂ ਤਾਂ ਕਦੋਂ ਦਾ ਇਹੀ ਚਾਹੁੰਦਾ ਸੀ ਵੀ ਮੰਮੀ ਆਪਣੇ ਮੂੰਹੋਂ ਹੀ ਕਹਿਣ ਵੀ ਜਾ ਜੋਤੀ ਘਰ ਆਪਣੇ ਚਲੇ ਜਾ।
ਬਹਿ ਜਾਓ ਭੈਣ ਜੀ, ਬਹਿ ਜਾਓ।
ਭੈਣ ਜੀ, ਅਸੀਂ ਸਾਰਿਆਂ ਨੇ ਹੁਣ ਫੈਸਲਾ ਕੀਤਾ ਕਿ ਜੋਤੀ ਨੂੰ ਤੁਹਾਡੇ ਨਾਲ ਭੇਜ ਦਾਂਗੇ। ਪਰ ਇੱਕ ਗੱਲ ਆ, ਜੇ ਹੁਣ ਜੋਤੀ ਨੂੰ ਕੋਈ ਵੀ ਤਕਲੀਫ ਹੋਈ ਨਾ, ਫਿਰ ਮੈਂ ਬਰਦਾਸ਼ਤ ਨਹੀਂ ਕਰੂੰਗੀ।
ਨਾ ਨਾ ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰਾ ਆਈ ਦਾ ਮਾਣ ਰੱਖਿਆ। ਹੁਣ ਮੈਂ ਇਹਨੂੰ ਆਪਣੀ ਨੂੰਹ ਨਹੀਂ, ਆਪਣੀ ਧੀ ਬਣਾ ਕੇ ਲੈ ਕੇ ਚੱਲੀ ਆ ਤੇ ਧੀ ਬਣਾ ਕੇ ਹੀ ਰੱਖੂੰਗੀ। ਤੁਸੀਂ ਸਾਰੇ ਜਾਣੇ ਫਿਕਰ ਨਾ ਕਰਿਓ।
ਚੱਲ ਜੋਤੀ ਪੁੱਤ ਉੱਠ, ਹੁਣ ਤਾਂ ਤੇਰੀ ਮਾਂ ਨੇ ਵੀ ਕਹਿਤਾ, ਉੱਠ ਤਿਆਰੀ ਕਰ।
ਸ਼ੁਕਰ ਕਰ। ਚੱਲ ਆ ਜਾ।
ਚੱਲ ਭੈਣੇ, ਇਹ ਤਾਂ ਵਧੀਆ ਹੋ ਗਿਆ, ਜੋਤੀ ਆਪਣੇ ਘਰ ਚਲੀ ਗਈ। ਨਾਲੇ ਇੱਕ ਗੱਲ, ਜਿਹੜਾ ਤੂੰ ਮਨਦੀਪ ਦੇ ਪ੍ਰਤੀ ਰਵੱਈਆ ਬਦਲ ਲਿਆ, ਇਹ ਵੇਖ ਕੇ ਮੈਨੂੰ ਬੜੀ ਖੁਸ਼ੀ ਹੋਈ।
ਉਹ ਬਸ ਵੀਰੇ, ਜਦੋਂ ਸਿਰ ਤੇ ਪੈਂਦੀਆਂ ਨੇ ਨਾ ਤਾਂ ਵੱਡੇ ਵੱਡਿਆਂ ਨੂੰ ਅਕਲ ਆ ਜਾਂਦੀ ਆ।
ਹੁਣ ਤੂੰ ਜੋਤੀ ਦੀ ਸੱਸ ਵੱਲ ਹੀ ਵੇਖ ਲਾ, ਕਿਸੇ ਦੀ ਧੀ ਨੂੰ ਤੰਗ ਕਰਦੀ ਸੀ, ਹੁਣ ਆਪਣੇ ਘਰ ਹੀ ਵੇਖ ਲੈ ਕੀ ਕੁਛ ਹੋਣ ਲੱਗ ਗਿਆ।
ਮਾਮਾ ਜੀ, ਰੋਟੀ ਲਿਆਵਾਂ ਪਾ ਕੇ?
ਨਾ ਪੁੱਤ, ਰੋਟੀ ਤਾਂ ਮੈਂ ਖਾ ਕੇ ਆਇਆ ਸੀ। ਬਸ ਤੈਨੂੰ ਮੈਂ ਖੁਸ਼ ਵੇਖ ਲਿਆ ਨਾ, ਮੇਰੇ ਲਈ ਇਹੀ ਬਹੁਤ ਆ।
ਨਾ ਨਾ ਮਨਦੀਪ, ਵੀਰੇ ਨੇ ਤਾਂ ਐਂ ਕਰੀ ਜਾਣਾ ਵਾ। ਤੂੰ ਐਂ ਕਰ, ਫਟਾਫਟ ਰੋਟੀ ਪਾ ਲਿਆ। ਮੈਂ ਨਹੀਂ ਆਪਣੇ ਵੀਰੇ ਨੂੰ ਰੋਟੀ ਖਾਦੇ ਬਿਨਾਂ ਜਾਣ ਦੇਣਾ। ਜਾ ਐਂ ਕਰ, ਪਾ ਲਿਆ।
ਹਾਂਜੀ ਮੰਮੀ, ਸਭ ਕੁਝ ਤਿਆਰ ਆ, ਬਸ ਫੁਲਕੇ ਬਣਾ ਕੇ ਲਿਆਉਂਦੀ ਹਾਂ।
ਨਾ ਭਾਜੀ ਬਾਰ-ਬਾਰ ਕਹਿੰਦੇ ਆ ਕਿ ਹਾਰਡ ਡਿਸਕ ਚੈੱਕ ਕਰ, ਚੈੱਕ ਕਰ। ਉਹਨਾਂ ਨੂੰ ਤਾਂ ਮੇਰੇ 'ਤੇ ਸ਼ੱਕ ਨਹੀਂ ਹੁੰਦਾ ਪਿਆ? ਯਾਰ, ਜਿਹਨੇ ਚੋਰੀ ਕੀਤੀ ਹੋਣੀ ਹੈ, ਰਿਕਾਰਡਿੰਗ ਵਿੱਚ ਤਾਂ ਆਇਆ ਹੋਣਾ। ਮੈਂ ਚੈੱਕ ਕਰਦਾ ਰਿਕਾਰਡਿੰਗ 'ਚ। ਇਹ ਆ ਕੀ, ਸਾਰੀ ਰਿਕਾਰਡਿੰਗ ਬਸ 10 ਮਿੰਟ ਦੀ ਰਿਕਾਰਡਿੰਗ ਨਹੀਂ ਹੈ। ਮੈਨੂੰ ਭਾਜੀ ਨਾਲ ਗੱਲ ਕਰਨੀ ਪੈਣੀ ਹੈ।